ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ, ਅੱਜ ਆਪਾਂ ਬਾਬਾ ਬੰਤਾ ਸਿੰਘ ਜੀ ਦੀ ਇੱਕ ਵੀਡੀਓ ਲੈ ਕੇ ਆਏ ਆ, ਜਿਹਦੇ ਵਿੱਚ ਉਹ ਜਥੇਬੰਦੀ ਨਾਨਕਸਰ ਦੇ ਬਾਰੇ ਗੱਲ ਕਰ ਰਹੇ ਨੇ।
ਅੱਛਾ ਅੱਛਾ।
ਤੇ ਉਹਨਾਂ ਦਾ ਪਿੱਛੇ ਜਿਹੜਾ ਮਸਲਾ ਹੋਇਆ ਸੀ, ਉਹਦੇ ਬਾਰੇ ਉਹ ਗੱਲ ਕਰ ਰਹੇ ਨੇ ਤੇ ਆਪਾਂ ਦੇਖਦੇ ਹਾਂ ਕਿ ਉਹ ਕੀ ਗੱਲਬਾਤ ਕਰ ਰਹੇ ਵੀਡੀਓ 'ਚ।
ਸਾਧੂ ਦੀ ਜਦੋਂ ਮਹਿਮਾ ਦੀ ਗੱਲ ਆਉਂਦੀ ਹੈ, ਇੱਕ ਪੰਕਤੀ ਦੇ ਵਿੱਚ ਹੀ ਤੁਹਾਨੂੰ ਸਮਝਾ ਦਵਾਂ। ਰਸਨਾ ਏਕ ਅਨੇਕ ਗੁਣ ਪੂਰਨ ਜਨ ਕੀ ਕੇਤਕ ਉਪਮਾ ਕਹੀਐ। ਚੰਮ ਦੀ ਜ਼ੁਬਾਨ ਦੇ ਕੋਲ ਉਹ ਵਾਕਸ਼ਲ ਨਹੀਂ ਹੁੰਦਾ ਪੂਰੇ ਮਹਾਪੁਰਸ਼ ਦੇ ਗੁਣਾਂ ਦਾ ਅੰਤ ਪੈ ਸਕੇ। ਜਿਹੜੀਆਂ ਨਦੀਆਂ ਸਾਗਰ 'ਚ ਮਿਲਦੀਆਂ ਨੇ, ਸਾਗਰ ਦਾ ਰੂਪ ਹੋ ਜਾਂਦੀਆਂ ਨੇ। ਜਿੰਨੀ ਕਮਾਈ ਬਾਬਾ ਨੰਦ ਸਿੰਘ ਹੋਣਾ ਗੁਰੂ ਨਾਨਕ ਮਹਾਰਾਜ ਅਕਾਲ ਸਰੂਪ ਦੇ ਨਾਮ ਦੀ ਕੀਤੀ ਹੈ, ਉਹ ਗੁਰਾਂ 'ਚ ਅਭੇਦ ਪੁਰਸ਼ ਸਨ। ਪਰ ਉਹਨਾਂ ਦੀ ਫੁਲਵਾੜੀ ਨਾਨਕਸਰ ਜਥੇਬੰਦੀ ਦੇ ਸੈਂਕੜੇ ਠਾਠ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਨੇ। ਇੱਕ ਰੌਲਾ ਜਿਹਾ ਵੀ ਪਿਆ ਸੀ ਕੋਈ ਪਿੱਛੇ ਜੇ ਜੀ, ਉਹ ਠਾਠ ਵਿੱਚ ਕੋਈ ਰੇਪ ਕੇਸ ਹੋਇਆ ਹੈ। ਗੱਲ ਬੜੇ ਧਿਆਨ ਨਾਲ ਸੁਣਿਓ, ਯਾਦ ਰੱਖਿਓ, ਜਿਹੜਾ ਪ੍ਰਿੰਸੀਪਲ ਹੁੰਦਾ ਹੈ ਨਾ, ਸਕੂਲ ਕਾਲਜ ਦੇ ਵਿੱਚ ਉਹ ਵਿਦਿਆਰਥੀਆਂ ਨੂੰ ਤਿਆਰ ਕਰਦਾ ਹੈ, ਨੇਕ ਨਾਮੀ ਬਣਾਉਂਦਾ ਹੈ, ਪਰ ਵਿੱਚੋਂ ਕਈ ਵਿਗੜ ਜਾਂਦੇ ਨੇ। ਹੁਣ ਜੇ ਕਿਸੇ ਸੰਸਥਾ ਵਿੱਚੋਂ ਕੋਈ ਉੱਠ ਕੇ ਕੁਕਰਮ ਕਰ ਰਿਹਾ ਹੈ, ਇਹਦੇ ਵਿੱਚ ਆਗੂ ਦਾ, ਪ੍ਰਿੰਸੀਪਲ ਦਾ ਦੋਸ਼ ਨਹੀਂ ਹੁੰਦਾ। ਮੈਨੂੰ ਇੱਕ ਵੀ ਸੰਸਥਾ ਦੱਸ ਦਿਓ ਜਿਹਦੇ 'ਚ ਕਮੀ ਨਾ ਹੋਵੇ। ਪਿੰਡੋਂ ਹੀ ਚੱਲ ਪਓ, ਕਈ ਕਮੇਟੀਆਂ ਨੇ ਪਿੰਡਾਂ 'ਚ, ਗੁਰਦੁਆਰੇ ਨੇ, ਫਿਰ ਜਥੇਬੰਦੀਆਂ ਵੱਲ ਚੱਲ ਪਓ ਜਾਂ ਸਰਕਾਰੀ ਪ੍ਰਸ਼ਾਸਨ ਵੱਲ ਚੱਲ ਪਓ। ਹਰ ਸੰਸਥਾ ਦੇ ਵਿੱਚ ਕੋਈ ਨਾ ਕੋਈ ਊਣਤਾਈ ਜ਼ਰੂਰ ਹੁੰਦੀ ਹੈ। ਜਿਵੇਂ ਆ ਫਸਲ 'ਚ ਕਾਂ ਕਿਆਰੀ ਹੁੰਦੀ ਹੈ, ਥੋੜਾ ਬਹੁਤਾ ਇਹੋ ਜਿਹਾ ਮਹਿਕਮਾ ਵਿੱਚ ਹੁੰਦਾ ਹੈ। ਜੇ ਕੋਈ ਗੁਨਾਹ ਕਰਦਾ ਹੈ, ਕਾਨੂੰਨ ਉਹਨੂੰ ਸਜ਼ਾ ਦਿੰਦਾ ਹੈ। ਸੰਸਥਾ ਇਹ ਕਰ ਸਕਦੀ ਹੈ, ਦਰਕਿਨਾਰ ਕਰ ਦਿਓ, ਖਾਰਜ ਕਰ ਦਿਓ ਜਥੇਬੰਦੀ ਚੋਂ, ਜਿੰਨੇ ਵੀ ਗੁਰੂ ਦੇ ਸਿਧਾਂਤ ਦੇ ਉਲਟ ਚੱਲਣਾ ਕੀਤਾ ਹੈ। ਔਰ ਆਪਾਂ ਨੂੰ ਪਤਾ ਹੈ, ਜਿਹੜਾ ਚਰਿੱਤਰ ਤੋਂ ਡਿੱਗ ਪੈਂਦਾ ਹੈ, ਉਹ ਕਿੱਥੇ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਰਹਿੰਦਾ ਹੈ। ਸਭ ਤੋਂ ਵੱਡੀ ਸਜ਼ਾ ਹੀ ਉਹਦੇ ਲਈ ਇਹ ਹੈ, ਜਦੋਂ ਕੋਈ ਉਹਦੇ ਮੱਥੇ ਲੱਗਣਾ ਨਹੀਂ ਚਾਹੁੰਦਾ, ਇਹ ਤੋਂ ਵੱਡੀ ਨਮੋਸ਼ੀ ਕੀ ਹੋਵੇਗੀ ਉਸ ਬੰਦੇ ਲਈ?
ਪਰ ਸੰਸਥਾ ਵਿੱਚ ਕੀਤੇ ਹੋਏ ਕਿਸੇ ਇੱਕ ਬੰਦੇ ਦੇ ਗਲਤ ਕਾਰਜ ਲਈ ਆਪਾਂ ਜਥੇਬੰਦੀ ਨੂੰ ਭੰਡੀਏ ਜਾਂ ਕਿਸੇ ਵੱਡੇ ਮਹਾਪੁਰਸ਼ ਨੂੰ ਭੰਡੀਏ ਜਿਨ੍ਹਾਂ ਨੇ ਲੱਖਾਂ ਨੂੰ ਗੁਰਮਤਿ ਦੇ ਨਾਲ ਜੋੜਿਆ, ਇਹ ਗੱਲ ਬਹੁਤੀ ਚੰਗੀ ਨਹੀਂ ਹੁੰਦੀ। ਵੈਸੇ ਮੈਂ ਇਦਾਂ ਦੀ ਕੋਈ ਗੱਲ ਗੁਰੂ ਦੀ ਹਜ਼ੂਰੀ 'ਚ ਕਰਨੀ ਨਹੀਂ ਚਾਹੁੰਦਾ ਹੁੰਦਾ ਜਿਹਦੇ ਨਾਲ ਆਪਣਾ ਪੰਥ ਘਾਟੇ 'ਚ ਜਾਵੇ, ਜਿਹਦੇ ਨਾਲ ਸਾਡੇ ਪੰਥ ਤੇ ਦਾਗ ਲੱਗੇ ਜਾਂ ਸਾਡੇ ਪੰਥ ਤੇ ਚੋਟ ਵੱਜੇ। ਪਰ ਉਹ ਕਈ ਵਾਰ ਸਵਾਲ ਉੱਠ ਪੈਂਦਾ ਹੈ, ਗਿਆਨੀ ਜੀ ਤੁਸੀਂ ਨਾਨਕਸਰ ਜਥੇਬੰਦੀ ਦੀਆਂ ਸਟੇਜਾਂ ਤੇ ਕਈ ਵਾਰ ਕਥਾ ਕਰਦੇ ਹੋ, ਇਸ ਬਾਬਤ ਬੋਲੋ। ਕੀ ਬੋਲਣਾ ਹੈ ਦੱਸੋ? ਆਪਣੀ ਆਪ ਹੇਠੀ ਕਰੀਏ ਆਪਾਂ ਵੀ ਸਾਡੀਆਂ ਸੰਸਥਾਵਾਂ ਵਿੱਚ ਕਿਸੇ ਨੇ ਗਲਤ ਕਾਰਜ ਕੀਤਾ, ਇਹਨੂੰ ਪ੍ਰਮੋਟ ਕਰੀਏ। ਹੁਣ ਜੇ ਕਿਸੇ ਨੇ ਕੀਤਾ ਹੈ, ਤੁਹਾਡੇ ਸਾਹਮਣੇ ਹੈ, ਉਹਦੀ ਸਜ਼ਾ ਮਿਲ ਗਈ ਹੈ ਔਰ ਸਜ਼ਾ ਹੋਣੀ ਵੀ ਚਾਹੀਦੀ ਹੈ, ਇਹ 'ਚ ਕੋਈ ਦੋ ਰਾਏ ਨਹੀਂ। ਪਰ ਫਿਰ ਵੀ ਸਾਰੀ ਸੰਸਥਾ ਨੂੰ ਭੰਡਣ ਤੋਂ ਆਪਾਂ ਗੁਰੇਜ਼ ਕਰਿਆ ਕਰੀਏ। ਹਾਂ, ਬਾਣੀ ਦੇ ਸਿਧਾਂਤ ਦੇ ਬਹੁਤ ਉਲਟ ਇਹ ਕਰਮ ਹੋਇਆ ਹੈ ਜੋ ਮਾਈ ਦੇ ਨਾਲ ਰੇਪ ਕੇਸ ਹੋਇਆ, ਜਾਂ ਇੱਕ ਮਾਈ ਹੈ ਜਾਂ ਬਹੁਤੀਆਂ ਮਾਈਆਂ ਨੇ, ਕਿਉਂਕਿ ਸਾਨੂੰ ਗੁਰਮਤਿ ਨੇ ਇਹ ਸਿਖਾਇਆ ਹੈ ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਵਖਾਣੈ। ਕੋਈ ਬਗਾਨੀ ਔਰਤ ਬਰਾਬਰ ਦੀ ਹੈ, ਭੈਣ ਆਖੋ ਵੱਡੀ ਹੈ, ਮਾਤਾ ਆਖੋ ਛੋਟੀ ਹੈ, ਧੀ ਸਮਝੋ। ਪ੍ਰੇਮ ਦਾ ਰਿਸ਼ਤਾ ਤੁਹਾਡਾ ਗ੍ਰਸਤ ਵਿੱਚ ਆਪਣੀ ਔਰਤ ਨਾਲ ਚਾਹੀਦਾ ਹੈ। ਤੇ ਜੇ ਬੰਦਾ ਬਹੁਤ ਡੱਕੇ ਡੋਲੇ ਕਰਦਾ ਹੈ ਤੇ ਉਹਨੂੰ ਗ੍ਰਸਤ ਕਮਾ ਲੈਣਾ ਚਾਹੀਦਾ ਹੈ। ਵਿਹੰਗਮ ਦਾ ਜੀਵਨ ਬੜਾ ਉੱਤਮ ਹੁੰਦਾ ਹੈ। ਸਾਰੇ ਵਿਹੰਗਮਾਂ ਤੇ ਆਪਾਂ ਦਾਗ ਲਾ ਦਿੰਨੇ ਆ ਜਦੋਂ ਗਲਤ ਕਰਮ ਕਰਦੇ ਆ। ਤੋ ਇਹਨਾਂ ਗੱਲਾਂ ਨੂੰ ਵਿਚਾਰਿਆ ਜ਼ਰੂਰ ਕਰੋ। ਬਾਕੀ ਜੇ ਕੋਈ ਕਿਸੇ ਗਲਤ ਕਾਰਜ ਕਰਨ ਵਾਲੇ ਨੂੰ ਸਜ਼ਾ ਦਿਵਾਉਂਦਾ ਹੈ ਤੇ ਸਾਥ ਵੀ ਆਪਣਾ ਦੇਣਾ ਬਣਦਾ ਹੈ। ਫਿਰ ਵੀ ਆਪਾਂ ਸੰਸਥਾਵਾਂ ਦੀ, ਜਥੇਬੰਦੀਆਂ ਦੀ ਨਿੰਦਾ ਕਰਨ ਤੋਂ ਗੁਰੇਜ਼ ਕਰਨਾ ਹੈ। ਗੁਰਮਤਿ ਦਾ ਸਾਨੂੰ ਹੁਕਮ ਹੈ, ਕੰਡੇ ਨੂੰ ਕੰਡਾ ਕਹਿ ਦਿਓ, ਫੁੱਲ ਨੂੰ ਫੁੱਲ ਕਹਿਣਾ ਪੈਣਾ ਹੈ। ਪਰ ਕੰਡਾ ਇੱਕ ਚੁਭਿਆ, ਤੁਸੀਂ ਸਾਰੀ ਫੁਲਵਾੜੀ ਨੂੰ ਭੰਡ ਦਿਓ ਕੰਡਾ ਕਹਿ ਕੇ, ਉਹ ਗੱਲ ਠੀਕ ਨਹੀਂ। ਕੱਚ ਦਾ ਟੁਕੜਾ ਤੁਹਾਡੇ ਚੁਭਿਆ, ਤੁਸੀਂ ਹੀਰਿਆਂ ਨੂੰ ਭੰਡੋ, ਇਹ ਠੀਕ ਨਹੀਂ। ਮੈਂ ਬੜੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਵੇਖ ਰਿਹਾ ਸੀ, ਬਾਬਾ ਨੰਦ ਸਿੰਘ ਹੋਣਾ ਦੀ ਸ਼ਾਨ ਦੇ ਉਲਟ ਕਾਫੀ ਬਚਨ ਹੋ ਰਹੇ ਸਨ। ਉਹ ਮਹਾਂਪੁਰਸ਼ ਜਿਨ੍ਹਾਂ ਨੇ ਸਾਰਾ ਜੀਵਨ ਸਿੱਖੀ ਦੇ ਪ੍ਰਚਾਰ ਪ੍ਰਸਾਰ ਵਿੱਚ ਲਾਇਆ, ਤਿਆਗ ਦੀ ਮੂਰਤ। ਐਵੇਂ ਨਹੀਂ ਅੱਠ ਸੌ ਤੋਂ ਉੱਪਰ ਠਾਠ ਬਣਿਆ। ਭਗਤੀ ਪ੍ਰਫੁੱਲਤ ਹੋਈ ਉਹਨਾਂ ਦੀ। ਲੱਖਾਂ ਪ੍ਰਾਣੀਆਂ ਨੂੰ ਦੂਸਰੇ ਮੁਖੀ ਬਾਬਾ ਈਸਰ ਸਿੰਘ ਹੁਣਾਂ ਅੰਮ੍ਰਿਤ ਛਕਾਇਆ, ਸਿੱਖੀ ਨਾਲ ਜੋੜਿਆ। ਅੱਜ ਵੀ ਸਾਰੇ ਨਾਨਕਸਰ ਦੇ ਗੁਰਧਾਮਾਂ ਤੇ ਖੰਡੇ ਦੀ ਪੌਲ ਪ੍ਰਫੁੱਲਤ ਹੁੰਦੀ ਹੈ। ਰਹੀ ਗੱਲ ਕਿਸੇ ਇੱਕ ਦੇ ਕੁਕਰਮ ਕਰਨ ਦੀ, ਸਿਆਸਤ ਵਿੱਚ ਬਹੁਤ ਲੋਕ ਗਲਤ ਕਰਮ ਕਰਦੇ ਨੇ, ਧਾਰਮਿਕ ਦੁਨੀਆ ਵਿੱਚ ਵੀ ਕਰ ਦਿੰਦੇ ਨੇ। ਕੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਸਮੇਂ ਇਹ ਕਾਰਜ ਇਹ ਬੁਰੇ ਕਰਮ ਨਹੀਂ ਸਨ ਹੁੰਦੇ। ਸੱਜਣ ਠੱਗ ਕੀ ਕਰਦਾ ਸੀ, ਕੌਡਾ ਰਾਖਸ਼ ਕੀ ਕਰਦਾ ਸੀ? ਗੁਰਦੇਵ ਸਿੱਧੇ ਬੰਨੇ ਲਾਹ ਲੈਂਦੇ ਸਨ, ਉਹਨਾਂ ਦੀ ਹਸਤੀ ਐਸੀ ਬੁਲੰਦ ਸੀ। ਤੋ ਆਪਾਂ ਇਹਨਾਂ ਗੱਲਾਂ ਵੱਲ ਵਿਸ਼ੇਸ਼ ਧਿਆਨ ਰੱਖਣਾ। ਦਾਸ ਇੱਥੇ ਬਾਣੀ ਨੂੰ ਸੰਕੋਚਦਾ। ਬੇਅੰਤ ਜਥੇਬੰਦੀਆਂ ਦੇ ਆਗੂ ਸਹਿਬਾਨ ਇੱਥੇ ਗੁਰੂ ਕੀ ਗੋਦ ਵਿੱਚ ਸਜ ਬੈਠੇ ਨੇ। ਦਾਸ ਸਾਰਿਆਂ ਨੂੰ ਫਤਿਹ ਬੁਲਾਉਂਦਾ ਹੈ। ਆਪ ਸੰਗਤਾਂ ਦਾ ਧੰਨਵਾਦ। ਖੰਡੇ ਦੀ ਪੌਲ ਛਕੋ, ਗੁਰੂ ਵਾਲੇ ਬਣੋ, ਸਿੱਖੀ ਪ੍ਰਫੁੱਲਤ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਕਰੀਆ, ਇਹ ਬ- ਬਾਬਾ ਬੰਤਾ ਸਿੰਘ ਗੱਲ ਕਰ ਰਹੇ ਸੀ ਨਾਨਕਸਰ ਜਥੇਬੰਦੀ ਦੇ ਬਾਰੇ, ਕਿਉਂਕਿ ਉਹ ਤੁਹਾਨੂੰ ਪਤਾ ਕਿ ਪਿੱਛੇ ਜੇ ਕੁਛ ਚਾਰ ਪੰਜ ਛੇ ਮਹੀਨੇ ਪਹਿਲੇ ਉਹਨਾਂ ਦਾ ਨਾ ਇੱਕ ਵਾਕਿਆ ਆਇਆ ਹੋਇਆ ਸੀ ਕਿ ਉਹਨਾਂ ਜਥੇਬੰਦੀ ਦਾ ਇੱਕ ਆਪ ਬੰਦਾ ਸੀ ਤੇ ਉਹਨੇ ਕੋਈ ਰੇਪ ਕੇਸ ਕੀਤਾ ਸੀ ਜਾਂ ਉਹਦੇ ਤੇ ਵਾਹਵਾ ਕੇਸ ਪਏ ਸੀ, ਤੇ ਉਹਦੀ ਵਜ੍ਹਾ ਤੋਂ ਨਾ ਸਾਰੇ ਜਥੇਬੰਦੀ ਦੀ ਬਦਨਾਮੀ ਹੋਈ ਤੇ ਬਹੁਤ ਜ਼ਿਆਦਾ ਬਦਨਾਮੀ ਹੋਈ, ਤੇ ਲੋਕ ਕਹਿੰਦੇ ਸੀ ਕਿ ਇਹਨਾਂ ਦੇ ਸਟੇਜਾਂ ਤੇ ਨਹੀਂ ਜਾਣਾ ਚਾਹੀਦਾ, ਇਹਨਾਂ ਦੇ ਬਾਰੇ ਗੱਲ ਨਹੀਂ ਕਰਨੀ ਚਾਹੀਦੀ, ਕਰੈਕਟਰ ਲੂਜ਼ ਨੇ।
ਹਾਂ। ਕਿਉਂਕਿ ਇਹਨਾਂ ਦੇ ਆਪਣੇ ਕਰੈਕਟਰ ਲੂਜ਼ ਨੇ।
ਲੇਕਿਨ ਬਾਬਾ ਬੰਤਾ ਸਿੰਘ ਜੀ ਦੀ ਇਹ ਗੱਲ ਵੀ ਠੀਕ ਹੈ ਕਿ ਯਾਰ ਜਦੋਂ ਇੱਕ ਕਲਾਸ ਹੈ ਜਾਂ ਇੱਕ ਟੀਚਰ ਪੜ੍ਹਾ ਰਿਹਾ ਹੈ ਜਾਂ ਉਹਦੇ ਵਿੱਚ ਕੁਝ ਬੱਚਿਆਂ ਨੇ ਅੱਗੇ ਜਾ ਕੇ ਕਾਮਯਾਬ ਵੀ ਹੋਣਾ, ਅੱਛੇ ਬਣਨਾ, ਚੰਗੇ ਕਿਰਦਾਰ ਵਾਲੇ ਬਣਨਾ, ਤੇ ਕੁਛ ਨੇ ਗਲਤ ਵੀ ਕਰਨਾ।
ਜ਼ਾਹਰੀ ਬਾਤ।
ਤੇ ਗਲਤ ਜਿਹੜਾ ਬੰਦਾ ਕਰ ਰਿਹਾ ਉਹਦਾ ਤਅੱਲਕ ਉਸ ਟੀਚਰ ਨਾਲ ਤੇ ਨਹੀਂ ਨਾ, ਟੀਚਰ ਨੇ ਸਭ ਨੂੰ ਬਰਾਬਰ ਸਿਖਾਇਆ।
ਹੂੰ ਬਿਲਕੁਲ ਬਿਲਕੁਲ ਟੀਚਰ ਦਾ ਇਹ ਟੀਚਰ ਨੇ ਆਪਣਾ ਮਕਸਦ ਪੂਰਾ ਕਰ ਦਿੱਤਾ। ਅੱਗੋਂ ਇਨਫਰਾਦੀ ਤੌਰ ਤੇ ਅਗਰ ਦੇਖਿਆ ਜਾਵੇ ਤਾਂ ਕੋਈ ਨਾ ਕੋਈ ਬੰਦਾ ਜਿਹੜਾ ਉਹ ਕਰੈਕਟਰ ਉਹਦਾ ਖਰਾਬ ਵੀ ਨਿਕਲ ਸਕਦਾ, ਉਹ ਮਾਸ਼ਰੇ ਨੂੰ ਗਲਤ ਵੀ ਲੈ ਸਕਦਾ।
ਹਮ। ਤੇ ਉਹਦਾ ਹਾਂ ਗਲਤ ਵੀ ਲੈ ਸਕਦਾ, ਤੇ ਉਹਦਾ ਦੋਸ਼ ਜਿਹੜਾ ਨਾ ਉਸ ਟੀਚਰ ਨੂੰ ਨਹੀਂ।
ਹੂੰ
ਇਸ ਤਰ੍ਹਾਂ ਹੀ ਉਹ ਕਹਿ ਰਹੇ ਸੀ ਕਿ ਜਿਹੜਾ ਜਥੇਬੰਦੀ ਦੇ ਆਗੂ ਨੇ ਉਹਨਾਂ ਦਾ ਦੋਸ਼ ਨਹੀਂ ਹੈ ਕਿਸੇ ਦਾ, ਅਗਰ ਕੋਈ ਕਿਰਦਾਰ 'ਚ ਖਰਾਬੀ ਨਿਕਲ ਆਈ ਤੇ ਉਹ ਕਾਨੂੰਨ ਦੇ ਮੁਤਾਬਕ ਉਹਨੂੰ ਸਜ਼ਾ ਦਿਓ।
ਤੁਸੀਂ ਉਹਨਾਂ ਦੇ ਕਿਰਦਾਰ ਤੇ ਉਂਗਲੀ ਨਾ ਉਠਾਓ, ਬਲਕਿ ਉਹ ਸਜ਼ਾ ਦੇਣ ਵਾਸਤੇ ਅਦਾਰੇ ਮੌਜੂਦ ਨੇ, ਸਜ਼ਾ ਦੇ ਵੀ ਰਹੇ ਨੇ।
ਹਾਂਜੀ। ਹੂੰ
ਤੇ ਮਾੜੇ ਨੂੰ ਮਾੜਾ ਕਹਿਣਾ ਚਾਹੀਦਾ, ਤੇ ਇਹਦੇ 'ਚ ਮਾੜੇ ਨੂੰ ਮਾੜਾ ਕਹਿਣਾ ਚਾਹੀਦਾ, ਚੰਗੇ ਨੂੰ ਚੰਗਾ।
ਹਾਂ ਹੂੰ
ਤੇ ਜੇ ਅਗਰ ਕੋਈ ਮਾੜੇ ਮਾੜਾ ਦੇ ਖਿਲਾਫ ਹੈ, ਕੋਈ ਮਾੜਾ ਕਾਰਜ ਦੇ ਖਿਲਾਫ ਕੋਈ ਖਿਲਾਫਵਰਜ਼ੀ ਕਰ ਰਿਹਾ, ਤੇ ਉਹਨੂੰ ਚਾਹੀਦਾ ਕਿ ਤੁਸੀਂ ਉਹਦਾ ਸਾਥ ਦੇਵੋ,
ਹਾਂਜੀ ਹਾਂਜੀ। ਤੇ ਜਿਸ ਤਰ੍ਹਾਂ ਉਹਨਾਂ ਨੇ ਇੱਕ ਮਿਸਾਲ ਬੜੀ ਅੱਛੀ ਦਿੱਤੀ ਕਿ ਵੀ ਅਗਰ ਤੁਹਾਨੂੰ ਕੰਡਾ ਚੁੱਭ ਜਾਂਦਾ ਤੇ ਤੁਸੀਂ ਕਹੋ ਜੀ ਇੱਥੇ ਹੈ ਹੀ ਕੰਡੇ ਨੇ, ਲੇਕਿਨ ਜਿਹੜੇ ਫੁੱਲ ਨੇ ਤੁਸੀਂ ਉਹਨਾਂ ਦਾ ਵੀ ਧਿਆਨ ਰੱਖਣਾ ਪੈਂਦਾ ਕਿ ਵੀ ਆਹ ਇੰਨੇ ਫੁੱਲ ਵੀ ਖਿੜੇ ਹੋਏ ਨੇ, ਖਾਲੀ ਕੰਡੇ ਹੀ ਨਹੀਂ ਹੈ।
ਧਿਆਨ ਰੱਖਣਾ।
ਤੇ ਇਸ ਤਰ੍ਹਾਂ ਹੀ ਉਹ ਉਹਨਾਂ ਦੀ ਕਾਫੀ ਜ਼ਿਆਦਾ ਨਾ ਉਹਨਾਂ ਦੇ ਖਿਲਾਫ ਪਿੱਛੇ ਜੇ ਗੱਲ ਹੁੰਦੀ ਰਹੀ, ਬਦਨਾਮੀ ਵੀ ਹੋਈ ਕਾਫੀ ਉਸ ਬੰਦੇ ਦੀ ਵਜ੍ਹਾ ਤੋਂ। ਤੇ ਸਾਡੇ ਵੀ ਅਸੀਂ ਅਗਰ ਸੋਚੀਏ ਜਾਂ ਤੁਸੀਂ ਲੋਕ ਸੋਚੀਏ ਐਜ਼ ਏ ਹਿਊਮਨ, ਤੇ ਗਲਤੀ ਇਨਸਾਨ ਖਤਾ ਦਾ ਪੁਤਲਾ, ਲੇਕਿਨ ਅਗਰ ਉਹ ਕੋਈ ਬੰਦਾ ਗਲਤੀ ਕਰਦਾ ਤੇ ਉਹਦੀ ਉਹ ਸਜ਼ਾ ਭੁਗਤੇ, ਤੇ ਉਹ ਆਪਣਾ ਉਹ ਜ਼ਿੰਮੇਦਾਰ ਹੈ, ਨਾ ਕਿ ਪੂਰਾ ਮਾਸ਼ਰਾ ਹੀ ਉਹਦਾ ਜ਼ਿੰਮੇਦਾਰ ਹੋ ਜਾਂਦਾ।
ਬਿਲਕੁਲ ਸਹੀ ਗੱਲ ਆ।
ਜਿਵੇਂ ਹੁਣ ਪਾਕਿਸਤਾਨ 'ਚ ਅਗਰ ਕੁਝ ਲੋਕ ਗਲਤ ਕਰ ਰਹੇ ਨੇ ਜਾਂ ਕਰਨਗੇ, ਤੇ ਉਹਦਾ ਇਹ ਮਤਲਬ ਨਹੀਂ ਕਿ ਪਾਕਿਸਤਾਨ ਗਲਤ ਹੈ।
ਹਾਂ।
ਪਾਕਿਸਤਾਨ ਠੀਕ ਹੈ, ਉੱਥੋਂ ਦੇ ਚੰਦ ਲੋਕ ਅਗਰ ਕੁਝ ਗਲਤ ਕਰ ਰਹੇ ਨੇ ਤੇ ਗਲਤ ਨੇ।
ਹਾਂ, ਉਹਨਾਂ ਨੂੰ ਠੀਕ ਕੀਤਾ ਜਾਵੇ ਜਾਂ ਉਹਨਾਂ ਨੂੰ ਪਨਿਸ਼ਮੈਂਟ ਦਿੱਤੀ ਜਾਵੇ।
ਜਿਸ ਹਾਂਜੀ ਪਨਿਸ਼ਮੈਂਟ। ਇਸ ਤਰ੍ਹਾਂ ਹਿੰਦੁਸਤਾਨ 'ਚ ਜਾਂ ਦੁਨੀਆ ਦੇ ਕਿਸੇ ਵੀ ਇਲਾਕੇ 'ਚ ਲੋਕ ਨੇ, ਜਾਂ ਕਿਸੇ ਵੀ ਕੌਮ ਦੇ ਲੋਕ ਨੇ, ਜਾਂ ਕਿਸੇ ਮਜ਼ਹਬ ਦੇ ਲੋਕ ਨੇ। ਜਿਵੇਂ ਇਸਲਾਮ ਨੂੰ ਬਾਜ਼ ਔਕਾਤ ਬਦਨਾਮ ਕੀਤਾ ਜਾਂਦਾ ਕਿ ਵੀ ਇਹ ਦਹਿਸ਼ਤਗਰਦੀ, ਅਗਰ ਕੋਈ ਚੰਦ ਲੋਕ ਨੇ ਕਿ ਉਹਨਾਂ ਦਾ ਮਜ਼ਹਬ ਇਸਲਾਮ ਹੈ, ਉਹ ਦਹਿਸ਼ਤਗਰਦ ਨੇ, ਲੇਕਿਨ ਉਹਨਾਂ ਨੇ ਇਸਲਾਮ ਨੂੰ ਫਾਲੋ ਕਰਦੇ ਨੇ, ਮੰਨਦੇ ਨੇ, ਤੇ ਉਹ ਦਹਿਸ਼ਤਗਰਦੀ ਕਰਦੇ ਨੇ, ਤੇ ਇਸਲਾਮ ਨਹੀਂ ਬੁਰਾ, ਉਹ ਬੰਦੇ ਬੁਰੇ ਨੇ, ਉਹ ਆਪਣੇ ਮਜ਼ਹਬ ਦੇ ਧਰਮ ਦੇ ਖਿਲਾਫ ਚੱਲਦੇ ਪਏ ਸਨ।
ਹੂੰ ਬਿਲਕੁਲ ਬਿਲਕੁਲ ਸਹੀ ਗੱਲ ਹੈ।
ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ, ਅੱਲਾਹ ਨਿਗਹਿਬਾਨ।
ਅੱਲਾਹ ਨਿਗਹਿਬਾਨ।